ਜਾਣ ਜਾਣ ਪਛਾਣ ਦੇ ਬੰਦੇ ਦਾ ਤਾਂ ਅਸੀਂ ਵੀ ਲੈ ਕੇ ਜਾਈਦਾ ਤੈਨੂੰ, ਪਰ ਉਹ ਸਾਨੂੰ ਨਹੀਂ ਐ ਉੱਤੇ ਚੜ੍ਹਦੇ ਵੀ ਤੂੰ ਤੁਸੀਂ ਚੜ੍ਹ ਜਾਓ ਭਰਾਵਾ ਉੱਤੇ। ਇਹ ਮਤਲਬ ਇਹਦੀ ਜ਼ਿਆਦਾ ਹੀ ਪੱਕੀ Yarri ਲੱਗਦੀ, ਦੁਕਾਨ ਹੀ ਇਹਨੂੰ ਫੜਾਤੀ, ਕਹਿੰਦਾ ਤੂੰ ਹੀ ਦਿਖਾ ਭਰਾਵਾ। ਕੱਪੜਾ ਹੋਰ ਅੰਕਲ ਕਿਹੜਾ ਕੱਪੜਾ ਟਰੈਕ ਸੂਟ 'ਚ?
ਕੋਟਨ ਐ ਨਹੀਂ
ਰੰਗ ਹੀ ਬੜੇ ਬੱਲੇ ਬੱਲੇ ਜੇ ਕੱਢਣ ਦੇ ਆ ਤੂੰ, ਹਰਾ ਆ ਨਾਭੀ ਨਾ ਉਹਦੇ ਕਿੱਦਾਂ ਦੇ ਪੱਠੇ ਲੈਣ ਨਹੀਂ ਜਾਂਦੇ ਹੁੰਦੇ ਲੋਕੀ ਸ਼ਾਮ ਨੂੰ ਵਿਹਲੇ ਜੇ ਹੋ ਕੇ। ਇੱਕ ਪਜਾਮਾ ਉਹਨਾਂ ਨੇ ਪੱਕਾ ਨਹੀਂ ਰੱਖਿਆ ਹੁੰਦਾ ਵੀ ਇਹ ਪੱਠੇ ਜਿੱਦਣ ਲੈਣ ਜਾਣਾ ਉਦੋਂ ਪਾਉਣਾ, ਇਹ ਉਹਨਾਂ ਚੋਂ ਲੱਗਦਾ।
ਕਟਰਾਈ ਦਾ ਨਹੀਂ ਲੈਣਾ।
ਇਹ ਤਾਂ ਅੰਕਲ ਨੇ ਆਪ ਹੀ ਪਾ ਕੇ ਲਾਇਆ ਲੱਗਦਾ ਮੈਨੂੰ। ਆ ਇੱਕ ਕਮਰਾ ਆਪਾਂ ਲਾ ਲਿਆ ਆ ਸਿਰਫ ਆਹੀ ਕੰਮ ਲਈ, ਜਿਹੜਾ ਵੀ ਸਮਾਨ ਨਵਾਂ ਲਿਆਵਾਂਗੇ ਸਿੱਧਾ ਇੱਧਰ ਹੀ ਆਊਗਾ। ਇਹ ਕਮਰਾ ਬਸ ਇਹੀ ਕੰਮ ਲਈ ਹੈ।
ਹਾਂਜੀ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਥੋੜਾ ਉੱਚੀ ਬੋਲਣਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ? Welcome back to our channel Mister and Missus Stylish.
stylish.
So ਅੱਜ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਦੋ ਡਿਵਾਈਡ ਕਰ ਦਿੱਤੇ Shopping ਵਾਲੇ ਪਾਰਟ, ਦੋ ਡਿਵਾਈਡ ਕਰਦੇ। ਇੱਕ ਮੈਂ ਕਿਹਾ ਚੱਲ ਮੰਮੀ ਹੁਣਾਂ ਨਾਲ ਲੈ ਆਈਏ, ਤੇ ਇੱਕ ਮੈਂ ਕਿਹਾ ਥੋੜਾ ਯਾਰਾਂ ਦੋਸਤਾਂ ਦਾ ਵੀ ਗੱਲ ਸਿੱਟੀਏ, ਇਹਨਾਂ ਦੀ ਆਪਣੀ ਚੁਆਇਸ ਹੋਣੀ ਆ ਭੈੜੀਆਂ ਭੈੜੀਆਂ, ਉਹ ਵੀ ਦੱਸਣਗੇ ਵੀ ਆਹ ਲੈ ਲਾ ਉਹ ਲੈ ਲਾ। ਤੇ ਫੇਰ ਹੁਣ ਮੈਂ ਕਿਹਾ ਚੱਲ ਅੱਜ ਮੈਂ ਤਾਂ ਅੱਜ ਅਜੇ ਜਾ ਕੇ ਆਉਨੇ ਆ। ਸ਼ਾਮ ਹੋਈ ਆ, ਚਾਰ ਸਾਢੇ ਚਾਰ ਵਜੇ ਆ, ਤੇ ਪਹਿਲੀ ਵਾਰ ਅੱਜ ਇਹ ਟਾਈਮ ਤੇ ਵੀ ਪਹੁੰਚ ਗਿਆ ਸੀਗਾ।
ਤੂੰ ਵੀ।
ਚਲੋ ਮੈਂ ਤਾਂ ਪਹੁੰਚਿਆ ਹੀ ਪਹੁੰਚਿਆ। ਮੈਂ ਇਸੇ ਗੱਲੋਂ ਨਾ ਬਾਰਾਂ ਕੁ ਵਜੇ ਸਾਢੇ ਕੁ ਬਾਰਾਂ ਪਰਨਾ ਬੰਨ ਲਿਆ ਸੀ। ਮੈਂ ਕਿਹਾ ਅੱਜ ਅਜੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਣਾ।
ਹੂੰ
ਤੇ ਇਹ ਵੀ ਅੱਜ ਟਾਈਮ ਨਾਲ ਹੀ ਆ ਗਿਆ। ਅੱਜ ਪਹਿਲੀ ਵਾਰ ਅਸੀਂ ਟਾਈਮ ਨਾਲ ਟੱਕਰੇ ਹੋਏ ਸਾਡੇ, ਨਹੀਂ ਤਾਂ ਘੰਟਾ ਘੰਟਾ ਆ ਕੇ ਮੈਨੂੰ ਉਡੀਕਣਾ ਪੈਂਦਾ ਇਹਨੂੰ।
ਹੂੰ ਝੂਠ ਕਾਹਲੇ ਬੋਲੀ ਜਾਂਦਾ?
ਚੱਲ ਇੱਕ ਦੋ ਵਾਰ ਇਹਨੇ ਵੀ ਉਡੀਕ ਲਿਆ ਹੋਊ।
ਲੈ,
ਜਿਹੜਾ ਜਿੰਨਾ ਵੇਟ ਤੂੰ ਮੈਨੂੰ ਉਦਣ ਕਰਾਇਆ ਜਦੋਂ ਟੈਚੀ ਲੈਣ ਆਇਆ ਮੈਂ, ਉਹਨਾਂ ਦਾ ਨਹੀਂ ਤੈਨੂੰ ਕਦੀ ਕਰਾਇਆ।
ਉਹ ਭਰਾਵਾ ਕੰਮ ਸੀਗਾ ਮੈਨੂੰ ਹੁੰਦਾ।
ਅੱਜ ਵੀ ਤਾਂ ਆ ਗਿਆ ਕਿਉਂਕਿ ਇਹਨੇ ਟਾਈਮ ਨਾਲ ਮੁੜਨਾ ਵੀ ਹੈ ਸ਼ਾਮ ਨੂੰ, ਤਾਂ ਆਪਣਾ ਫਾਇਦਾ ਇਹਨੇ ਸੋਚਿਆ ਮੈਂ ਟਾਈਮ ਨਾਲ ਜਾਊਂਗਾ ਤੇ ਟਾਈਮ ਨਾਲ ਵਿਹਲਾ ਹੋਊਂਗਾ। ਹੁਸ਼ਿਆਰਪੁਰ ਹੀ ਚਲੀਏ ਹਨਾ ਫਿਰ।
ਹਾਂ, ਅੱਜ ਨਹੀਂ ਪਸੰਦ ਆਇਆ ਤੇ ਕਿਸੇ ਦਿਨ ਭੋਗ ਪਾਉਣ ਚੱਲ ਚੱਲ ਜਾਵਾਂਗੇ ਫਿਰ।
ਆਹੋ ਭੋਗਪੁਰ ਵੀ ਠੀਕ ਆ। ਕੱਲ ਥੋੜੇ ਜਿਹੇ ਮੈਂ ਬੱਲੋ ਵਾਲੋਂ ਲੈ ਗਿਆ ਸੀਗਾ।
ਹੂੰ
ਜਦੋਂ ਜਦੋਂ ਮੈਂ ਇਦਾਂ ਮਾੜੇ ਮੋਟੇ ਥੋੜੇ ਬਹੁਤੇ ਫੜਦਾ ਉਦੋਂ ਫਿਰ ਮੈਂ ਨਹੀਂ ਸ਼ੂਟ ਕਰਦਾ ਹੁੰਦਾ, ਤੇ ਤਾਂ ਕਰਕੇ ਮੈਂ ਬਲੌਗ 'ਚ ਨਹੀਂ ਲਿਆ।
ਹੂੰ ਓਕੇ, ਉਹ ਤੈਨੂੰ ਕਿਹਨੇ ਕਿਹਾ ਨਹੀਂ ਸ਼ੂਟ ਕਰਨਾ?
ਉਹ ਨਹੀਂ, ਮੈਂ ਕਿਹਾ ਕੀ ਹੁਣ ਨਿੱਕੀ ਨਿੱਕੀ ਗੱਲ ਤੇ ਉਹਦਾ ਮੈਂ ਦੋ ਝੱਗੇ ਜੇ ਲਏ ਤਾਂ ਹੁਣ ਮੈਂ ਉਹ ਵੀ ਸ਼ੂਟ ਕਰ ਲਵਾਂ ਵਿੱਚ।
ਹਾਂ,
ਅੱਜ ਤਾਂ ਚਲੋ ਥੋੜਾ ਜ਼ਿਆਦਾ ਸਮਾਨ ਲੈਣਾ ਆ।
ਠੀਕ।
ਅਜੇ ਕਹਿੰਦਾ ਯਾਰ ਜਦੋਂ ਤੂੰ ਚਲ ਗਿਆ ਫਿਰ ਮੇਰਾ ਜੀ ਨਹੀਂ ਲੱਗਣਾ।
ਲੈ, ਮੈਂ ਤਾਂ ਇਹ ਗੱਲ ਕਹੀ ਨਹੀਂ।
ਆ ਥੋੜੀ ਬਹੁਤ ਇੱਜ਼ਤ ਰੱਖ ਲਈਦੀ ਹੁੰਦੀ, ਜੇ ਮੈਂ ਕਹਿ ਹੀ ਦਿੱਤਾ ਤਾਂ। ਇਹ ਆਰਡਰ ਹੁਣੀ ਦੇ ਦਿੱਤਾ ਜੇ ਉਹਨਾਂ ਨੇ ਵੀ ਜਾ ਕੇ ਨਾ, ਨਹੀਂ ਚੱਲ ਇਹ ਲੈਣ ਨਹੀਂ ਕਹਿੰਦੇ ਹਨਾ ਆਪਾਂ, ਨਹੀਂ ਰਹਿਣ ਤੇ ਚੱਲਦਾ, ਮੈਂ ਬਾਅਦ ਚ ਐਡਿਟ ਕਰ ਦੇਣਾ। ਰੋਕਦਾ ਨਹੀਂ ਹੁੰਦਾ ਹੁਣ ਮੈਂ, ਉਹ ਆਦਤਾਂ ਮੈਂ ਛੱਡਤੀਆਂ।
ਐਡਿਟ ਤਾਂ ਮੈਂ ਹੀ ਕਰਨਾ ਆ, ਉਹ ਜਦੋਂ ਮੈਂ ਵਿੱਚ ਪਾਉਣਾ ਉਹ ਮੈਂ ਆਪੇ ਦੇਖ ਲੈਣਾ ਕਿਹੜਾ ਪਾਰਟ ਰੱਖਣਾ ਕਿਹੜਾ ਨਹੀਂ।
ਹਾਂ, ਐਡੀਟਿੰਗ ਤੁਸੀਂ ਮਾਸਟਰ ਆ ਨਾ ਹੁਣ।
ਹਾਂ, ਐਡੀਟਿੰਗ 'ਚ ਆਪਾਂ ਮਾਸਟਰ ਬਣ ਗਏ ਆ। ਇੱਕ ਦਿਨ ਇਹਨੇ ਮੇਰੀ ਜਾਨ ਖਾਧੀ ਬਈ ਵੀਡੀਓ ਐਡਿਟ ਕਰਵਾਉਣ ਲਈ, ਤੇ ਦੋ ਤਿੰਨ ਦਿਨ ਬਾਅਦ ਮੈਂ ਚਲੋ ਇਹਦੀ ਸੁਣ ਲਈ। ਮੈਂ ਕਿਹਾ
ਉਹ ਯਾਰ ਭਾਈ ਮੇਰੀ ਗੱਲ ਸੁਣ, ਮੇਰੀ ਮਰਜ਼ੀ ਐਡਿਟ ਕਰਨੀ, ਉਹ ਮੈਂ ਦੇਖਣੀ ਹੁੰਦੀ ਕਿੱਦਾਂ ਵਧੀਆ ਲੱਗਦੀ ਹੈ ਕਿ ਨਹੀਂ, ਉਹ ਪਾਉਣੀ ਮੈਂ ਨਾ ਪਾਉਣੀ ਮੇਰੀ ਮਰਜ਼ੀ ਆ, ਠੀਕ ਨੀ?
ਅੱਛਾ ਤਾਂ ਇੱਧਰ ਬੰਦਾ ਫ੍ਰੀ 'ਚ ਰੱਖਿਆ, ਐਡਿਟ ਕਰਾ ਲਓ ਤੇ ਮੁੜ ਕੇ ਦੇਖ ਲਓ ਕਿੱਦਾਂ ਦੀ ਬਣੀ ਕਿੱਦਾਂ ਦੀ ਨਹੀਂ।
ਆਹ ਬਸ
ਕੋਈ ਨਹੀਂ, ਉਹ ਤਾਂ ਹੁਣ ਪਤਾ ਲੱਗ ਗਿਆ ਮੈਨੂੰ, ਅੱਗੇ ਤੋਂ ਆਈ ਮੂੰਹ ਜਿਹਾ ਲੈ ਕੇ।
ਉਹ ਮੈਂ ਫੇਰ ਗਾਣਾ ਲਾ ਕੇ ਦੇ ਦਾਂਗਾ ਕਿੱਦਾਂ ਸਹੀ ਲੱਗਦਾ।
ਤੈਨੂੰ ਗਾਣਾ ਵੀ ਉਦੋਂ ਲਾ ਕੇ ਭੇਜਿਆ ਮੈਂ ਰਾਤ ਨੂੰ,
ਨਹੀਂ ਲੈ ਉਦੋਂ ਪਹਿਲਾਂ ਭੇਜਿਆ ਸੀ, ਹੁਣ ਤੋਂ ਭੇਜਿਆ,
ਆ ਜਿਹੜੀ ਹੁਣ ਤੇਰੀ ਮੈਂ ਵੀਡੀਓ ਐਡਿਟ ਕੀਤੀ।
ਉੱਥੇ ਗਾਣਾ ਲੱਗਾ ਆ,
ਆਹੋ ਦੇਖ ਤਾਂ ਔਜਲੇ ਵਾਲਾ ਗਾਣਾ ਲੱਗਾ ਦੂਜੇ WhatsApp ਤੇ, ਹੁਣ ਯਾਦ ਆ ਗਿਆ ਆਪਣਾ ਹੁਣ।
ਕੋਈ ਨੀ ਦੇਖਦਾ। ਅੱਛਾ ਉਹ ਦੂਜੀ ਵੀਡੀਓ ਉਹ ਤਾਂ ਉਦਾਂ ਹੀ ਐਡੀਟਿੰਗ ਵੀ ਆ, ਤਾਂ ਕਿਸੇ ਕੰਮ ਦੀ ਨਹੀਂ ਕੀਤੀ ਆ।
ਹਾਂ
ਦੂਜੀ ਵਧੀਆ, ਪਹਿਲੀ ਵਧੀਆ ਸੀ, ਵਧੀਆ ਸੀਗੀ ਜਿਹੜੀ ਉਹ ਤੋਂ ਪਹਿਲਾਂ ਕੀਤੀ ਸੀਗੀ ਦੂਜੇ WhatsApp ਤੇ।
ਉਹ ਸੇਮ ਹੀ ਆ ਉਹ ਦੋਨੇ, ਉਹਦੇ ਵਿੱਚ ਮੈਂ ਕੀ ਚੇਂਜ ਕੀਤਾ?
ਉਹ ਨਿਸ਼ਾਨ ਜਿਹੇ ਆ ਉੱਪਰ ਆਏ।
ਚਲੋ ਟਰੈਕ ਤੇ ਆਓ। ਤੇ ਅੱਜ ਵੀ ਅਸੀਂ ਹੁਣ Shopping ਕਰਨੀ ਆ, ਥੋੜਾ ਥੋੜਾ ਸਮਾਨ ਅਸੀਂ ਚੁੱਕ ਲਿਆ ਮਤਲਬ ਥੋੜਾ ਥੋੜਾ ਅਲੱਗ-ਅਲੱਗ ਥਾਵਾਂ ਤੋਂ। ਤੇ ਅੱਜ ਮੈਂ ਸੋਚਿਆ, ਅੱਜ ਮੈਂ ਕਿਹਾ ਲੈ ਹੀ ਲੈਣਾ ਜਿੱਦਾਂ ਦਾ ਮਰਜ਼ੀ ਲਈਏ, ਕਿਉਂ ਤੇ ਆਹੋ ਬਾਹਲੇ ਦਿਨ ਏਦਾਂ ਖਰਾਬ ਨਹੀਂ ਹੁੰਦੇ।
ਅੱਜ ਆਪਾਂ ਲੈ ਹੀ ਲੈਣਾ ਤਕਰੀਬਨ। ਹੂੰ, ਕੰਮ ਨਵੇੜੇ ਯਾਰ। ਹੂੰ,
ਅੱਜ ਵੀ ਤੁਰ ਪਓ, ਕੱਲ ਵੀ ਤੁਰ ਪਓ, ਇੱਕ ਦੋ ਦਿਨਾਂ 'ਚ ਲੈ ਕੇ ਖਤਮ ਕਰੀਏ ਕੰਮ।
ਟਿਕਟ ਲੈ ਲਈ।
ਨਹੀਂ ਟਿਕਟ ਲੈਣੀ ਹੈ ਹਜੇ, ਟਿਕਟ ਮੈਂ ਕਿਹਾ ਆ ਹੀ ਜਾਵੇ ਪਾਸਪੋਰਟ ਫੇਰ ਲਵਾਂਗੇ।
ਅਹ ਪੰਦਰਾਂ ਉਹ ਜਿਹੜਾ ਤੈਨੂੰ ਮੁੰਡਾ ਕਹਿੰਦਾ ਨਹੀਂ ਸੀਗਾ ਉੱਥੇ ਦਾ ਕਾਲੂਬਾਰ ਦਾ, ਉਹ ਲੈ ਉਹ ਚਲ ਵੀ ਗਿਆ ਸੱਤ, ਅੱਜ ਕੱਲ੍ਹ ਰਾਤੀ ਫੋਨ ਆਇਆ ਕਹਿੰਦੇ ਪਹੁੰਚ ਗਿਆ।
ਹਾਂ ਉਹ ਕਿੱਥੇ ਗਿਆ?
ਉਹ ਸਨੀ, ਉਹ ਉੱਥੇ ਸਰੀ ਸਨੀ ਕਹਿਣ ਲੱਗੇ ਸੀ ਮੈਂ ਸਰੀ ਗਿਆ।
ਅੱਛਾ ਸਨੀ ਗਿਆ, ਕੋਈ ਨੀ ਸਨੀ ਕਹਿਦਾ ਤੂੰ। ਤੇ ਸਾਰਿਆਂ ਨੇ ਹੁਣ ਸੁਣ ਲਿਆ ਨਾ, ਕਿਸੇ ਨੇ ਸਰੀ ਨਹੀਂ ਜਾਣਾ, ਸਨੀ ਜਾਣਾ ਸਾਰਿਆਂ ਨੇ, ਸਨੀ।
ਸਨੀ ਹੈ ਨਾ।
ਫੇਰ ਕਹਿੰਦਾ, ਫੇਰ ਫੇਰ ਕਹਿੰਦਾ ਯਾਰ ਸਾਡਾ ਕੰਮ ਕਿਉਂ ਨਹੀਂ ਬਣਦਾ?
ਲੈ ਲੈ
ਫੇਰ ਕਹਿੰਦਾ ਸਾਡਾ ਕੰਮ ਕਿਉਂ ਨਹੀਂ ਬਣਦਾ? ਸਰੀ ਨੂੰ ਤੁਸੀਂ ਸਨੀ ਕਹੀ ਜਾਂਦੇ ਆ।
ਉਹ ਭਰਾਵਾ ਸ- ਸਰੀ ਕਹਿਣਾ ਸੀਗਾ।
ਹਾਂ ਬਸ ਹੁਸ਼ਿਆਰਪੁਰ ਪਹੁੰਚਣ ਵਾਲੇ ਆਪਾਂ, ਟਾਂਡਾ ਬਾਈਪਾਸ ਤੇ ਆ ਗਏ ਆ। ਉੱਥੋਂ ਫਿਰ ਜਿਹੜੇ ਵੀ
ਤੂੰ ਸਾਲੇ ਟਾਈਮ ਚਕਾਉਣਾ ਕਿਸੇ ਤੋਂ ਤੇ ਗਾ ਕਹੀ ਕਹੀ ਜਾਂਦਾ ਟਾਂਡੇ ਚੌਂਕ ਜਾ ਕੇ, ਉਹਦੇ ਤਾਂ ਪੈਣਾ ਹੀ ਬਾਅਦ ਚ।
ਕਿੱਦਾਂ ਆਹੋ ਦੇਖ ਲਓ, ਫੇਰ ਉਦਾਂ ਦੀ ਗੱਲ ਕਰਤੀ ਨਾ ਇਹਨੇ। ਜਦ ਤੁਸੀਂ Shopping ਕਰਕੇ ਬਾਹਰ ਪਹੁੰਚ ਗਿਆ ਹੋਣਾ ਉਦੋਂ ਇਹ Vlog ਪੈਣਾ ਆ।
ਉਦੋਂ ਮੈਂ ਹੂੰ
ਇੱਥੋਂ ਅਪਲੋਡ ਕਰ ਜਾਣਾ ਮੈਂ, ਜਿੱਦਾਂ ਉਹ ਪ੍ਰੀਮੀਅਰ ਜਿਹਾ ਨਹੀਂ ਲਾਉਂਦੇ ਹੁੰਦੇ ਅਪਲੋਡ, ਹਾਂ ਅਪਲੋਡ ਕਰਕੇ ਤਰੀਕ ਛੱਡ ਜਾਣੀ ਮੈਂ ਬਸ ਵੀ ਇੰਨੀ ਤਰੀਕ ਨੂੰ Vlog ਆ ਰਿਹਾ, ਉੱਥੇ ਤਾਂ ਜਾ ਕੇ ਆਪੇ ਪਬਲਿਕ ਹੋਈ ਜਾਣਾ।
ਅੱਛਾ ਹਾਂ ਮਸ਼ਹੂਰੀ ਜੀ। ਹੂੰ
ਰੋਂਗ ਵਰਡਿੰਗ ਨਹੀਂ ਯੂਜ਼ ਕਰਨੀ ਓਏ, ਸਾਡਾ ਬੜਾ ਪਰਿਵਾਰਿਕ Vlog ਹੁੰਦਾ, ਠੀਕ ਆ।
ਆਹ ਵਾਹ ਲੱਗ ਗਿਆ ਪਤਾ ਮੈਨੂੰ ਕਿੰਨਾ ਕੁ।
ਆਹੋ ਹੁਣ ਮੁੰਡਾ ਕੱਪੜੇ ਵੀ ਆਪ ਦਿਖਾ ਰਿਹਾ ਮੈਨੂੰ ਹੈ, ਕਹਿੰਦਾ ਮੈਂ ਇੱਧਰ ਦੀ ਦੁਕਾਨ ਤੇ ਤੈਨੂੰ ਲੈ ਕੇ ਜਾਣਾ ਵੀ ਬੰਦੇ ਆਪਣੇ ਹੀ ਆ।
ਉਹ ਭਰਾਵਾ ਫੜ
ਜਾਣ ਪਛਾਣ ਦੇ ਬੰਦੇ ਦਾ ਤਾਂ ਅਸੀਂ ਵੀ ਲੈ ਕੇ ਜਾਈਦਾ ਤੈਨੂੰ, ਪਰ ਉਹ ਸਾਨੂੰ ਨਹੀਂ ਐ ਉੱਤੇ ਚੜ੍ਹਦੇ ਵੀ ਤੂੰ ਤੁਸੀਂ ਚੜ੍ਹ ਜਾਓ ਭਰਾਵਾ ਉੱਤੇ। ਇਹ ਮਤਲਬ ਇਹਦੀ ਜ਼ਿਆਦਾ ਹੀ ਪੱਕੀ Yarri ਲੱਗਦੀ, ਦੁਕਾਨ ਹੀ ਇਹਨੂੰ ਫੜਾਤੀ, ਕਹਿੰਦਾ ਤੂੰ ਹੀ ਦਿਖਾ ਭਰਾਵਾ। ਕਹਿੰਦੇ ਚੱਲ ਤੂੰ ਚੜ੍ਹ ਉੱਤੇ, ਤੂੰ ਚੜ੍ਹ, ਸਾਨੂੰ ਥੋੜਾ ਜਿਹਾ ਕੰਮ ਆ।
ਪਾ ਕੇ ਦੇ, ਤੂੰ ਗੱਲਾਂ ਨਾ ਕਰ ਐਵੇਂ।
ਦੇਖ ਲੈਂਦੇ ਪਾ ਕੇ।
ਟਾਈਮ ਦੇ ਕਿੰਨਾ ਹੋਇਆ ਉੱਧਰ।
ਹੋਰ ਦਿਖਾ, ਹੋਰ ਦਿਖਾ ਓਏ ਛੋਟੂ।
ਆਹੋ, ਇਹ ਵੀ ਠੀਕ ਆ।
ਹੂੰ।
ਠੀਕ ਆ, ਹੋਰ ਕੱਢ। ਡਬਲ ਐਕਸਲ ਹੀ ਆ ਸਾਰੇ?
ਐਕਸਲ ਹੀ ਆ ਸਾਰੇ।
ਹੂੰ।
ਆ ਰੰਗ ਸਾਰੇ।
ਰੰਗ ਹੀ ਬੜੇ ਬੱਲੇ ਬੱਲੇ ਜੇ ਕੱਢਣ ਦੇ ਆ ਤੂੰ, ਹਰਾ ਆ, ਨਾਭੀ। ਤੇ ਆਪਣੇ ਬਸ ਦਾ ਕੰਮ ਹੈ ਨਹੀਂ, ਉਹਨੂੰ ਕਹਿ ਵੀ ਆ ਜਾ ਉਧਰ, ਉਹ ਬੰਦੇ ਦੇ ਹੋਰ ਗਾਹਕ ਆ ਗਏ ਆ ਤਾਂ ਇਹਨੂੰ ਅਜੇ ਨਾ ਜਾਣ ਪਛਾਣ ਤੇ ਕਹਿੰਦਾ ਤੂੰ ਤੂੰ ਹੀ ਹੋ ਜਾ ਸ਼ੁਰੂ ਵੀ।
ਚੱਲ ਪਾ ਕੇ ਦੇਖ ਯਾਰ,
ਪਾਉਣਾ ਇਹਨਾਂ ਦਾ ਕੀ ਆ?
ਚੈੱਕ ਤਾਂ ਕਰ ਲਾ ਫੇਰ, ਇੱਕ ਵਾਰੀ ਪਾ ਕੇ ਦੇਖ ਲੈ ਨਾ ਸਾਈਜ਼।
ਉਹ ਨਹੀਂ, ਮੈਂ ਉਦਾਂ ਹੀ ਇਹਨਾਂ ਦਾ ਹਿਸਾਬ ਲਾ ਲਿਆ। ਦੇਖ ਤਾਂ ਖੁੱਲਾ ਹੀ ਖੁੱਲਾ ਹੀ ਆ, ਦੇਖ।
ਨਹੀਂ ਫਿਰ ਲੈਣੇ ਨਹੀਂ?
ਲੈਣੇ ਆ, ਮਤਲਬ ਕੋਈ ਕਲਰ ਤਾਂ ਵਧੀਆ ਜਿਹਾ ਹੋਵੇ, ਜਿੱਦਾਂ ਉਹ ਆਪਣਾ ਉਧਰ ਟੀ-ਸ਼ਰਟਾਂ ਜੀਆਂ ਆਪਾਂ ਲਈਆਂ। ਇਹਨਾਂ ਦਾ ਤਾਂ ਪਤਾ ਵੀ ਨਹੀਂ ਲੱਗਦਾ ਵੀ ਕੀ ਆ ਇਹਨਾਂ ਦਾ ਹਿਸਾਬ ਕਿਤਾਬ ਇਹ।
ਆ ਵੀ ਸਹੀ ਲੱਗਦਾ ਰੰਗ।
ਮੈਨੂੰ ਨਹੀਂ ਸਹੀ ਲੱਗਾ ਇਹ ਰੰਗ।
ਆਹ
ਨਹੀਂ ਤਾਂ ਉਹਦੇ ਵਿੱਚ ਲੈ ਲਾਵਾਂਗੇ, ਉਹ ਜਿਹੜਾ ਕਿਹੜਾ ਕੱਪੜਾ ਹੁੰਦਾ ਉਹ ਕਾਰਗੋ,
ਕਿਹੜਾ?
ਜਿਹੜਾ ਫੌਜੀਆਂ ਜਿਹੜੇ ਰੰਗ ਦਾ ਹੁੰਦਾ।
ਕਾਰਗੋ ਯਾਰ, ਉਹ ਰੰਗ ਵਧੀਆ ਆ।
ਕਿਹੜਾ?
ਹਾਂ, ਨੀਲਾ ਜਿਹਾ ਉਹ ਪਹਿਲਾਂ।
ਮੈਨੂੰ ਤਾਂ ਆਹੀ ਸਹੀ ਲੱਗਾ, ਇਹਦੇ ਨਾਲ ਦਾ ਤਾਂ ਮੈਂ ਲੈ ਗਿਆ ਉੱਥੋਂ ਹਰਿਆਣੇ, ਜਿਹੜਾ ਤੈਨੂੰ ਮੈਂ ਕਿਹਾ ਇੱਕ ਹੀ ਲਿਆ, ਉਹ ਇਹੀ ਸੀਗਾ, ਬਲੂ ਕਲਰ ਦਾ ਹੀ ਸੀਗਾ ਉਹ। ਤੂੰ ਪਹਿਲੀ ਵਾਰ ਦੇਣ ਦਾ, ਤੈਨੂੰ ਕਿੱਦਾਂ ਪਤਾ ਲੱਗਣ ਦਾ ਵੀ ਇੱਥੇ ਪਿਆ, ਇੱਥੇ ਪਿਆ? ਚੋਰੀ ਕਿਤੇ ਕੰਮ ਤਾਂ ਨਹੀਂ ਕਰੀ ਜਾਂਦਾ?
ਉਹ ਭਰਾਵਾ, ਉਹਨੇ ਦੱਸਿਆ ਤਾਂ ਹੈ, ਕਹਿੰਦਾ ਉੱਪਰ ਪਏ ਐਕਸਲ ਸਾਰੇ।
ਹੂੰ ਆ ਆ ਥੋੜਾ ਆ ਰਿਹਾ ਜਿਹਦਾ ਥੋੜਾ ਆ ਚਮਕ ਜੀ ਮਾਰਦਾ, ਰੱਖ ਇਹਨੂੰ ਥੱਲੇ ਲਿਆ।
ਪਾ ਲੂੰਗਾ ਨਾ।
ਦਿਖਾ ਦਾ।
ਇੱਕ ਵਾਰੀ ਪਾ ਕੇ ਦੇਖ ਲੈ, ਮੀਡੀਅਮ ਆ ਇਹ।
ਪਾ ਕੇ ਹੁਣ ਬੂਟ ਬਾਟ ਲਾਉਣੇ ਪੈਣੇ ਆ।
ਯਾਰ ਪਾਲਾ ਨਾ ਜਲਦੀ ਇਹ।
ਮੈਨੂੰ ਭਰਾਵਾ ਉਦਾਂ ਹੀ ਦੇਖ ਕੇ ਪਤਾ ਲੱਗਣ ਦਾ ਵੀ ਇਹ ਆ ਜਾਣਾ ਮੇਰੇ।
ਆਹ ਨਵਾਂ ਰੰਗ ਆ।
ਨਾ ਤੇ ਕਿੱਦਾਂ ਉਹਦੇ ਪੱਠੇ ਲੈਣ ਨਹੀਂ ਜਾਂਦੇ ਹੁੰਦੇ ਲੋਕੀ ਸ਼ਾਮ ਨੂੰ ਵਿਹਲੇ ਜੇ ਹੋ ਕੇ? ਇੱਕ ਪਜਾਮਾ ਉਹਨਾਂ ਨੇ ਪੱਕਾ ਨਹੀਂ ਰੱਖਿਆ ਹੁੰਦਾ ਵੀ ਇਹ ਪੱਠੇ ਜ- ਜਿੱਦਣ ਲੈਣ ਜਾਣਾ ਉਦੋਂ ਪਾਉਣਾ, ਇਹ ਉਹਨਾਂ ਚੋਂ ਲੱਗਦਾ।
ਉਹ ਆਹ ਕਟਰਾਈ ਦਾ ਨਹੀਂ ਲੈਣਾ, ਕਟਰਾਈ ਦਾ।
ਦਿਖਾ ਦਾਂ ਕਿਹੜੀ ਕਟਰਾਈ ਆ ਗਈ। ਆਹੋ, ਇਹ ਸਹੀ ਆ ਥੋੜਾ, ਰੱਖ ਇਹਨੂੰ ਥੱਲੇ ਜਿਹੜਾ।
ਐਕਸਲ, ਇਹ ਐਕਸਲ ਹੀ ਆ ਓਏ।
ਆਹੋ, ਇਹ ਠੀਕ ਆ, ਇਹ ਡਨ ਕਰ ਲਾ।
ਆ ਦੋ।
ਇੱਕ ਹੀ ਦੋ, ਦੂਜਾ ਕਿਹੜਾ?
ਥੱਲੇ ਨੀਲਾ।
ਨੀਲਾ ਤਾਂ ਮੈਂ ਲੈ ਗਿਆ, ਦੱਸੀ ਜਾਂਦਾ ਜਿੱਦਾਂ।
ਆ ਪੱਟੀ ਵਾਲੇ ਦਾ ਨੀ ਲੈਣਾ?
ਆਹੋ, ਇਹ ਦਿਖਾ ਪੂਮਾ। ਹੁਣ ਆਇਆ ਮੁੰਡਾ ਫਾਰਮ ਚ ਹੈ, ਪਜਾਮੇ ਤੇ ਪਜਾਮਾ ਕੱਢਣ ਦੇ ਹੁਣ।
ਠੀਕ ਆ।
ਆਹੋ, ਇਹ ਵੀ ਠੀਕ ਆ।
ਇਹ ਵੀ ਐਕਸਲ ਹੀ ਨਾਲੇ।
ਐਕਸਲ ਹੀ ਆ, ਚੱਲ ਸਹੀ ਆ।
ਦੋ ਹੋ ਗਏ।
ਆ ਦੋ ਹੋ ਗਏ, ਅਗਲਾ ਕੱਢ ਜਲਦੀ।
ਨੀਲਾ ਲੈਣਾ ਨਹੀਂ ਨਾ?
ਹੱਥ ਨਹੀਂ ਚੱਲਦੇ ਤੇਰੇ ਤੇ ਤੇ ਤੇਰੇ ਤੇ ਤੇ ਨਹੀਂ ਹੱਥ ਚੱਲਦੇ।
ਉਹ ਮੈਂ ਕਿਹਾ ਨੀਲਾ ਵਾਲੇ ਲੈਣਾ ਨਹੀਂ।
ਹੋਰ ਕੱਢ ਗਏ। ਆਪਣੇ ਸਮਰ ਵਾਲੇ ਵੀ ਇੱਧਰ ਹੀ ਪਏ ਆ, ਗਰਮੀ ਵਾਲੇ ਵੀ।
ਭਾਜੀ, ਮੈਨੂੰ ਨਹੀਂ ਪਤਾ।
ਉਹ ਨਹੀਂ ਭਰਾਵਾ, ਜਦ ਦਿਖਾਉਣ ਲੱਗਾ ਮੈਂ ਕਿਹਾ ਪਤਾ ਹੋਊਗਾ। ਨਹੀਂ, ਇੱਧਰ ਠੰਡਾ ਵਾਲੇ ਹੀ ਆ ਕਿ ਗਰਮੀ ਵਾਲੇ ਵੀ ਇੱਧਰ ਹੀ ਆ?
ਭਾਜੀ, ਮੈਨੂੰ ਨਹੀਂ ਪਤਾ, ਇਹ ਭਾਜੀ ਸਾਰੇ ਸਮਰ ਹੀ ਆ ਇੱਧਰ।
ਹੂੰ
ਵਿੰਟਰ ਆ ਜਾ।
ਦਿਖਾ ਦਾ। ਇਹ ਮੈਂ ਸਾਰੇ ਬਲੈਕ ਹੀ ਬਲੈਕ ਹੋ ਜਾਣੇ ਯਾਰ, ਆ ਵੀ ਬਲੈਕ, ਉਹ ਵੀ ਬਲੈਕ।
ਆ ਗ੍ਰੇ ਲੈਣਾ ਵਿੱਚ ਪਿਆ ਨੇ ਐਕਸਲ ਆਹ ਗ੍ਰੇ
ਹੁਣ ਮੈਂ ਰੰਗ ਬਦਲਣ ਦੇ ਚੱਕਰ 'ਚ ਉਦਾਂ ਦਾ ਚੱਕ ਲਵਾਂ ਹੈ। ਆਹ ਦੋ ਹੀ ਠੀਕ ਆ ਫੇ, ਆਹ ਵਾਲਾ ਤੇ ਆਹ ਵਾਲਾ।
ਗ੍ਰੇ ਲੈਣਾ ਮੈਂ ਬਹੁਤ ਉਹ
ਨਹੀਂ, ਆਹ ਠੀਕ ਹੈ, ਆਹ ਠੀਕ, ਦੇਖੀ ਯਾਰ।
ਮੈਂ ਕਿਹਾ ਤੂੰ ਰੋਜ਼ ਰੈੱਡ।
ਆਹ ਵਾਲਾ ਠੀਕ ਹੈ, ਆਹ ਵਾਲਾ ਜ਼ਿਆਦਾ ਡਾਰਕ ਕਿਹੜਾ ਲੱਗਣ ਦਿਆ ਤੈਨੂੰ?
ਆਹਾ।
ਇਹ ਚੱਕ ਫੇ।
ਦੋਨੇ ਸਹੀ ਲੱਗਦੇ ਮੈਨੂੰ ਯਾਰ ਇੱਦਾਂ।
ਨਹੀਂ, ਡਾਰਕ ਜ਼ਿਆਦਾ, ਬਲੈਕ ਚ ਡਾਰਕ।
ਆਹਾ ਹਾਈ।
ਆਹ ਦੇਖ ਤਾਂ, ਆਹ ਦੇਖ ਤਾਂ ਚਮਕਦਾ ਜਿਹਾ।
ਐਕਸਲ ਹੀ ਆ।
ਉਹ ਨਹੀਂ, ਜਦੋਂ ਤੂੰ ਪੂਰਾ ਖੋਲਿਆ ਤਾਂ ਫੇਰ ਮੈਨੂੰ ਪਤਾ ਲੱਗਾ ਰਹਿਣ ਦੇ, ਦੂਰੋਂ ਹੀ ਸਹੀ ਲੱਗਦਾ ਇਕੱਠਾ ਜਿਹਾ ਹੋਇਆ ਹੀ।
ਹੂੰ
ਆਹ ਆਹ ਦੇਖ ਤਾਂ ਕਿਹੜਾ।
ਉਹ ਵੀ ਦੂਰੋਂ ਖਰਿਆ ਲੱਗਦਾ ਰਹਿਣ ਦੇ। ਆਹ ਦਿੱਤਾ।
ਹਾਂ। ਇਹ ਇਦਾਂ ਕਰ, ਇਹ ਤੂੰ ਹੀ ਪਾ ਲਾ। ਉਹ ਆਹ ਦੇਖ ਤਾਂ ਯਾਰ, ਆਹ ਦੇਖ, ਆਹ ਕਿੰਨੇ ਵਧੀਆ ਅਮੀਰੀ ਮੂਰੀ ਵਾਲੇ, ਇਹ ਕੱਢ ਤਾਂ ਖਰੇ ਜੇ।
ਗਰਮ ਉਹ ਆ, ਗਰਮ ਨਹੀਂ ਹੈਗੇ ਇੰਨੇ। ਲੈ ਆਹ ਦੇਖੋ।
ਇਹ ਤਾਂ ਅੰਕਲ ਨੇ ਆਪ ਹੀ ਪਾ ਕੇ ਲਾਇਆ ਲੱਗਦਾ ਮੈਨੂੰ। ਜਾਂ ਜਿਹਨੂੰ ਦਿਖਾਉਣੇ ਨਹੀਂ ਆ ਰਹੇ ਜਾਂ ਫਿਰ ਇੱਥੇ ਸਮਾਨ ਹੀ ਉਦਾਂ ਦਾ।
ਤੁਰ ਜਾ ਤੁਰ ਜਾ।
ਚਲਿਏ, ਬਹੁਤ ਸਮਾਨ ਦਿਖਾਤਾ, ਥੱਕ ਹੋ ਗਿਆ, ਥੱਕ ਹੋ ਗਿਆ ਸਮਾਨ ਦਿਖਾ ਕੇ।
ਆਹ ਦੇ ਲੈ ਇੱਧਰ।
ਆਹ ਦਿਖਾਏ ਨੇ ਚਾਰ ਪਜਾਮੇ, ਕਹਿੰਦਾ ਬਹੁਤ ਹੋ ਗਿਆ ਯਾਰ, ਚੱਲ ਚਲੀਏ। ਕੱਪੜਾ ਹੋਰ ਅੰਕਲ ਕਿਹੜਾ ਕੱਪੜਾ ਟਰੈਕ ਸੂਟ 'ਚ?
ਕੋਟਨ ਐ ਨਹੀਂ ਇਦਾਂ
ਕਾਟਨ ਚ ਵੀ ਹੈਗਾ।
ਆਹੋ, ਉਹ ਚੀਜ਼ ਦਿਖਾਓ। ਨਹੀਂ ਹੋਵੇ ਠੰਡ ਵਾਲਾ ਹੀ ਹੋਵੇ, ਮੋਟਾ।
ਹੁਣ ਆਪਾਂ ਨੂੰ ਵੀ ਕਾਹਲੀ, ਤੈਨੂੰ ਵੀ ਕਾਹਲੀ ਆ। ਮਾੜਾ ਦੋ ਇੱਕ ਦਿਨ ਰਹਿਣਾ ਨੇ, ਮੁੜੇ ਕੱਲ੍ਹ ਨੂੰ ਆ ਜਾਣਾ।
ਹੂੰ
ਕੱਲ੍ਹ ਨੂੰ ਆਉਣਾ ਹੀ ਆ ਆਪਾਂ।
ਦੁਕਾਨੇ ਆ ਭਾਜੀ। ਹਾਂਜੀ ਹਾਂਜੀ।
ਹੁਣ ਤੈਨੂੰ ਬੜਾ ਨਹੀਂ ਪਸੰਦ ਆਉਣ, ਮੈਨੂੰ ਪਤਾ ਲੱਗ ਗਿਆ।
ਕਲਰ ਨਹੀਂ, ਕਲਰ ਨਹੀਂ ਸਹੀ ਭਰਾਵਾ।
ਓਵਰ ਟਾਈਮ ਹੋਇਆ ਕੱਲ ਭਾਜੀ, ਕੱਲ ਨੂੰ ਹੁੰਦੇ ਮੈਂ ਕਹਿੰਦਾ ਕੱਲ ਨੂੰ ਹੁੰਦੇ ਫਿਰ ਐਵੇਂ ਹੁਣ।
ਹੈਂ?
ਹਾਂ, ਕਲਰ ਭਾਜੀ ਇੱਕ ਅੱਧਾ ਹੋਰ ਕੱਢਿਓ ਯਾਰ।
ਆ ਗਏ ਆ ਗਏ ਜੀ।
ਤੇ ਭਾਜੀ ਨੂੰ ਜਾ ਲੈਣ ਦੇ, ਤੂੰ ਕਲਰ ਤਾਂ ਦੇਖ, ਕਲਰ ਤਾਂ ਕੱਢ।
ਮੈਂ ਹੋਰ
ਆਹ ਤਾਂ ਮੈਂ ਕਲਰ ਕਿਸੇ ਤੇ ਪਾਇਆ ਦੇਖਿਆ ਨਹੀਂ ਅਜੇ ਤੱਕ, ਜਿਹੜਾ ਤੂੰ ਕਹੀ ਜਾਂਦਾ ਸਹੀ ਹੈ।
ਆਹ ਭਾਜੀ ਥੱਲੇ ਸਾਰੀਆਂ ਸਵੈਟ ਸ਼ਰਟਾਂ ਹੀ ਆ।
ਅੱਛਾ ਜੀ।
ਆਹ ਦੇਖੋ ਰੈੱਡ, ਆਹ ਵਾਈਟ, ਮਰੂਨ ਦੀ,
ਆਹੋ ਦੇਖ ਤਾਂ ਆਹ ਵਧੀਆ ਹੈ।
ਹਾਂ ਦੇ
ਨਾਰਥ ਫੇਸ ਦੀ।
ਹਾਂ, ਹੁਣ ਹੁਣ ਦੇ ਹੁਣ ਆਹ ਦੇਖ।
ਆਹ ਲੈ ਦੇਖ ਲਓ ਤੁਸੀਂ, ਇੱਥੇ ਦਿਖਾ ਦੇ ਭਾਜੀ ਉਹਨੂੰ, ਮੈਂ ਥੱਲੇ ਜਾਇਆ ਵਾਂ ਮਾੜਾ ਜਿਹਾ।
ਓਕੇ
ਕੋਈ ਨਹੀਂ ਭਾਈ,
ਇਹਨੂੰ ਕੱਢ ਦੇ।
ਓਕੇ ਭਾਜੀ ਜਾਓ, ਕੋਈ ਨੀ ਸਾਂਭ ਲੈਣਾ ਅਜੇ ਨੇ, ਜਾਓ ਤੁਸੀਂ।
ਆਹ ਆਹ ਵੀ ਖਾ ਦੇਣਾ ਸਵੈਟ ਸ਼ਰਟ
ਭਾਈ ਰਹਿਣ ਦੇ, ਹੁਣ ਦੇਖ ਲੈਣਾ।
ਆਹ ਥੱਲੇ ਖੜਾ ਹੈ ਭਾਜੀ।
ਕੋਈ ਨਹੀਂ ਕੋਈ ਨੀ, ਮੈਂ ਦੇਖ ਲਾਂਗਾ।
ਨਾ ਥੱਲੇ ਖੜੇ ਪੰਜ ਸੱਤ ਵਾਲੇ।
ਆ ਪਾਉਣਾ ਰੈੱਡ
ਆਹੋ, ਕੱਢ ਇਹਨੂੰ ਬਾਹਰ ਲਿਆ। ਲੈ ਬਾਈ
ਸਹੀ ਹੈ। ਇਹਨਾਂ ਨੂੰ ਲੈਣਾ, ਮੈਨੂੰ ਇੱਕ ਤਾਂ ਲੈਣਾ ਟਰਾਈ ਮੈਨੂੰ ਵਧੀਆ ਲੱਗਦਾ। ਮੈਂ ਮੁੜ ਕੇ ਨਹੀਂ ਮਿਲਣੀ ਚੀਜ਼, ਮੁੜ ਕੇ ਮੈਨੂੰ ਪਤਾ ਸ- ਹੋ ਜਾਣੀ ਗਰਮੀਆਂ ਹੋਣੀਆਂ, ਮੁੜ ਕੇ ਇਹ ਵੀ ਵਿਕ ਜਾਣੀ ਇੱਥੇ, ਮੁੜ ਕੇ ਇਹ ਚੀਜ਼ ਮਿਲਣੀ ਨਹੀਂ ਕਿਤੇ ਹੋਰ।
ਭਰਾਵਾ, ਮਿਲਣ ਨੂੰ ਮਿਲ ਜਾਣੀ ਆ, ਅਸੀਂ ਕਿਤੇ ਬਾਹਰ ਗਏ ਉਹ।
ਚੱਲ ਠੀਕ ਹੈ ਭਰਾ, ਲੈ ਲਾ।
ਆਹੋ ਸਾਲਾ ਠੰਡਾ ਠੰਡਾ ਵਾਲਾ ਸਟਾਕ। ਮੇਰੀ ਗੱਲ ਸੁਣ, ਲੋਕੀ ਬਾਹਰ ਨੂੰ ਜ਼ਿਆਦਾ ਜਾਂਦੇ, ਠੰਡਾ ਵਾਲਾ ਸਟਾਕ ਰੱਖਣਾ ਹੀ ਪੈਂਦਾ ਇਹਨਾਂ ਨੂੰ। ਤੂੰ ਕਿਹੜੇ ਰੌਲਿਆਂ 'ਚ ਪਿਆ ਮੁੜ ਕੇ ਮਿਲਣਾ ਨਹੀਂ ਮਿਲਣਾ ਨਹੀਂ।
ਚੱਲ ਠੀਕ, ਆਹ ਦੇਖ ਲਾ।
ਨਹੀਂ ਨਹੀਂ, ਇਹ ਨਹੀਂ ਠੀਕ, ਕਾਲਰ ਨਹੀਂ ਠੀਕ ਇਹਦਾ। ਇਹ ਕਿੱਦਾਂ ਲੱਗਾ ਤੈਨੂੰ?
ਸਹੀ ਹੈ, ਗਰਮ ਹੀ ਆ ਚੀਜ਼ ਤਾਂ ਗਰਮ ਆ, ਅੰਦਰ ਪਾਉਣ ਘਰ ਪਾਉਣ ਨੂੰ ਕੀ ਕਹਿੰਦਾ ਉੱਥੇ ਘਰੇ ਵੀ।
ਠੀਕ ਇੰਨਾ ਵਧੀਆ ਨਹੀਂ ਉਦਾਂ। ਘਰ ਪਾਉਣ ਨੂੰ ਤਾਂ ਲੈਣਾ ਨਹੀਂ, ਬਾਹਰ ਘੁੰਮਣ ਲਈ ਲੈਣਾ। ਇੱਕ ਇੱਥੇ ਇੱਕ ਹੋਰ ਕੱਢਿਆ ਸੀ ਯਾਰ, ਬਲੈਕ ਬਲੂਕ ਪਤਾ ਨਹੀਂ ਕਿਹੜਾ ਹੈਗਾ। ਆ ਰਿਹਾ ਜਿਹੜਾ ਤੇਰੇ ਹੱਥਾਂ 'ਚ ਬਲੂ ਜਿਹਾ, ਉਹ ਥੱਲੇ ਥੱਲੇ।
ਆਹ
ਹਾਂ,
ਨਾਸਾਂ ਦੇਖ ਨਾਸਾਂ।
ਇਹਨੂੰ ਕੱਢ, ਇਹ ਤੋਂ ਉਮੀਦ ਲੱਗ ਰਹੀ ਮੈਨੂੰ ਥੋੜੀ ਜੀ। ਨਹੀਂ ਨਹੀਂ,
ਜੋ ਕੋਈ ਚੀਜ਼ ਨਹੀਂ ਪਸੰਦ ਆਉਂਦੀ ਤੈਨੂੰ, ਕੀ ਚੱਕਰ?
ਉਹ ਇਦਾਂ ਹੀ ਆ ਭਰਾਵਾ, ਚੀਜ਼ ਛਾਂਟ ਕੇ ਲਈਦੀ ਹੁੰਦੀ ਕਿ ਇਦਾਂ ਹੀ ਬਸ ਜੋ ਦਿਖਾਤਾ ਉਹ ਲੈ ਲਓ।
ਆਹਾ ਤਾਂ ਹੈ
ਉਹ ਕਿਹੜਾ ਪਿਆ? ਉਹ ਤੇ ਉਹ ਉਧਰ ਨਹੀਂ ਆ, ਇਹਦੇ ਨਾਲ ਜਿਹੜਾ ਪਿਆ ਉਹ ਉਹ ਮੋਰੇ ਉਹ।
ਆ ਗ੍ਰੀਨ ਜਿਹਾ। ਆਹਾ ਆਹਾ
ਆਹੋ, ਕੱਢ ਇਹਨਾਂ ਦੋਨਾਂ ਨੂੰ।
ਇਹ ਉਹੀ ਰੰਗ ਨਹੀਂ ਸਹੀ ਹੈਗਾ।
ਆਹ ਰੰਗ ਸਹੀ ਤਾਂ ਹੈ। ਆਹੋ, ਆਹ ਕਰੀਮ ਜਿਹਾ ਇਹਦੇ ਨਾਲ ਦਾ ਜਿਹੜਾ ਬਲੂ ਆ, ਡਾਰਕ ਜਿਹੇ ਚਾਹੀਦੇ ਮੈਨੂੰ ਕਲਰ। ਯਾਰ ਆਹ ਪਤਾ ਨਹੀਂ ਕਲਰ ਜੇ ਕਿਉਂ ਇਹਨਾਂ ਦੇ ਖੜੇ ਆ।
ਉਹਦਾ ਭਰਾਵਾ ਨਵਾਂ ਸਟਾਈਲ ਆਹ ਦੇਖਣੀ ਗੋਲ ਗਲੀ ਵਾਲੀ ਗ੍ਰੇ।
ਕੱਢ ਦੋ ਨਾਲ, ਫੇਰ ਵਿੱਚ ਪਾਉਣ ਦੀ ਤਿਆਰੀ ਕਰ ਲਈ ਨਾਲ ਹੀ। ਮੇਰੀ ਗੱਲ ਸੁਣ, ਜਿੰਨਾ ਕੁ ਅੱਜ ਲੈ ਲਿਆ ਬਹੁਤ ਆ।
ਚੱਲੀਏ ਯਾਰ, ਕੱਲ੍ਹ ਨੂੰ ਲੈ ਲੈਂਦੇ ਆ ਹੁਣ।
ਆਹੋ, ਕੱਲ੍ਹ ਨੂੰ ਗੇੜਾ ਮਾਰਨਾ ਹੀ ਆ ਆਪਾਂ। ਆ ਆ ਇਹਦੇ ਬਾਰੇ ਫੈਸਲਾ ਕਰਾ, ਇਹਦੇ ਬਾਰੇ।
ਸਹੀ ਹੈ ਰੰਗ, ਸਹੀ ਹੈ ਇਦਾਂ।
ਖੋਲ ਇਹਨੂੰ ਜਰਾ ਚੰਗੀ ਤਰ੍ਹਾਂ। ਨਹੀਂ, ਰਹਿਣ ਦੇ ਯਾਰ, ਛੱਡ। ਉਹ ਮਫਲਰ ਚੱਕ ਲਈਏ।
ਕਿਹੜਾ?
ਨਹੀਂ, ਬਜ਼ੁਰਗ ਬੰਦੇ ਲਈ, ਬਜ਼ੁਰਗ ਬੰਦੇ ਲਈ ਉਸ ਹਿਸਾਬ ਦਾ ਦੇਖਾ, ਤਿੱਤਲੀਆਂ ਜਿਹੀਆਂ ਦੇਖੀ ਜਾਂਦਾ।
ਆਹ ਆ
ਆਹੋ, ਆਹ ਠੀਕ ਆ ਹਨਾ। ਇਹਨਾਂ ਚੋਂ ਸਾਰਿਆਂ ਚੋਂ ਗਰਮ ਤੈਨੂੰ ਕਿਹੜਾ ਲੱਗ ਰਿਹਾ? ਆਹ ਦਿਖਾ ਮੈਨੂੰ, ਹੋਰ ਵੀ ਗਰਮ ਲੱਗ ਰਿਹਾ ਇਹ ਤੋਂ ਵੀ ਲੱਗ ਰਿਹਾ ਨਾ ਇਹ ਤੋਂ ਜ਼ਿਆਦਾ।
ਆਹ ਦੇਖ ਲੈ, ਰੈੱਡ ਰੰਗ ਰੈੱਡ।
ਆਹੋ, ਆਹ ਲੈ ਲਈਏ।
ਆਹੋ ਚੱਲ ਠੀਕ
ਇੱਕ ਇੱਦਾਂ ਦਾ ਹੋ ਜੂ, ਇੱਕ ਇੱਦਾਂ ਦਾ ਹੋ ਜੂ ਹਨਾ, ਇੱਕ ਬਲੈਕ ਹੋ ਜੂ, ਇੱਕ ਆਹ ਹੋ ਜੂ।
ਤੇ ਆਪਾਂ ਕੱਲ੍ਹ ਨੂੰ ਆ ਜਾਂਦੇ ਯਾਰ ਕੱਲ੍ਹ।
ਚੱਕ ਲਾ ਫਿਰ ਆਹ ਦੋ ਚੱਕ ਲਾ ਬਸ, ਹੋਰ ਤਾਂ ਕੁਝ ਨਹੀਂ ਸੀਗਾ।
ਹੋਰ
ਹੋਰ ਕੋਈ ਦਿਖਾਉਣਾ ਚੜ ਜਾ ਉੱਤੇ। ਆ ਲੱਗਾ ਬੂਟ ਲਾਉਣ ਪੋਲੋ।
ਚਲੀ ਓਏ, ਪਰ ਗੋਲ ਗਲੇ ਵਾਲੀ ਆ ਇਹ। ਆਹ ਫਿੱਟ ਜੀ ਆ।
ਯਾਰ ਆਹ ਜਿਹੜੀ ਚੀਜ਼ ਆ ਨਾ ਜੀ, ਇਹ ਚੀਜ਼ ਜਦੋਂ ਗੰਦੀ ਹੋ ਜਾਵੇ ਕੰਮ ਜ਼ੀਰੋ ਹੋ ਜਾਂਦਾ। ਉਹ ਮੇਰੀ ਗੱਲ ਸੁਣ, ਜਿੰਨਾ ਤੂੰ ਅੱਜ ਕੰਮ ਕੀਤਾ ਨਾ, ਇੱਧਰ ਦੇਖ, ਇੱਧਰ ਇੱਧਰ ਦੇਖ, ਜਿੰਨਾ ਤੂੰ ਅੱਜ ਕੰਮ ਕੀਤਾ ਨਾ, ਕੱਪੜਿਆਂ 'ਚ ਪੈਸੇ ਘਟਾ ਦੇਈਂ।
ਹੂੰ
ਕਿ ਅੱਧੀ ਦਿਹਾੜੀ ਤਾਂ ਮੇਰੀ ਲੱਗੀ ਆ ਤੇ ਹੁੰਦੇ ਦੀ।
ਲੈ
ਚਲੀਏ ਫਿਰ।
ਬਸ ਚ ਇਹ ਲੈਣੀ ਤੇ ਆਹ ਆਹ ਦੋ ਮਫਲਰ ਲੈਣਾ ਹੋਰ ਇੰਨਾ ਖਲਾਰਾ ਪਵਾ।
ਉਹ ਨਹੀਂ ਨਹੀਂ, ਮੈਨੂੰ ਇਹ ਕੱਪੜਾ ਨਹੀਂ ਚੰਗਾ ਲੱਗਦਾ। ਹੋਰ ਬਸ ਤਾਂ ਫੇਰ ਸਮਾਨ ਵੀ ਤਾਂ ਥੱਲੇ ਲੈਣ ਲੱਗੇ ਨਾ। ਅਗਲੇ ਦੀ ਸੋਚਦਾ ਜਿਹੜਾ ਬੰਦਾ ਨਾਲ ਆਇਆ ਉਹਦੀ।
ਬਾਅਦ ਚ ਮੈਂ ਹੀ ਆਉਣਾ, ਤੂੰ ਨਹੀਂ ਆਉਣਾ।
ਕੋਈ ਨਹੀਂ, ਬਾਹਰੋਂ ਆਰਡਰ ਕਰ ਲਿਆ। ਪੱਖਾ ਕਿਹਨੇ ਬੰਦ ਕਰਨਾ ਭਾਜੀ ਦਾ?
ਕਰਦੇ ਇੱਥੋਂ।
ਉਦਾਂ ਤੈਨੂੰ ਇੰਨੀ ਫਿਕਰ ਆ ਭਾਜੀ ਦੀ ਹੈ। ਚਲੋ,
ਸਵਾਦ ਗਿਆ ਬਸ। ਪਹਿਲਾਂ ਹੀ ਆ ਦੁਬਾਰਾ ਬਾਹਰ ਆ ਜਾ, ਮੈਂ ਜਾਣਾ ਗਾੜੀ।
ਕੋਟਨ ਵਾਲੇ ਅਲੱਗ ਕੱਢ ਰੱਖ ਦਵਾਂ ਇੱਧਰ ਠੰਡਾ ਵਾਲਾ।
ਕੈਂਚੀ ਮਿਲੀ ਨਹੀਂ? ਆਹ ਮੈਂ ਕਿਹਾ ਸੀ ਲਾ ਦਿੰਦੀ, ਨਾਲ ਨਾਲ ਲਾਈ ਜਾਂਦੀ।
ਹਾਂ, ਇੱਕ ਕਮਰਾ ਆਪਾਂ ਲਾ ਲਿਆ ਆ ਸਿਰਫ ਆਹੀ ਕੰਮ ਲਈ। ਜਿਹੜਾ ਵੀ ਸਮਾਨ ਨਵਾਂ ਲਿਆਵਾਂਗੇ ਸਿੱਧਾ ਇੱਧਰ ਹੀ ਆਊਗਾ। ਇਹ ਕਮਰਾ ਬਸ ਇਹੀ ਕੰਮ ਲਈ ਹੈ।
ਤੇ ਘਰ ਪਹੁੰਚ ਗਏ ਆ। ਤੇ I hope ਤੁਸੀਂ Vlog ਇੰਜੋਏ ਕੀਤਾ ਹੋਊਗਾ। ਬਾਕੀ ਮੈਂ ਡਿਟੇਲ ਚ ਬਣਾਉਂਗਾ ਕਿਹੜਾ ਸਮਾਨ ਕੀ ਹਿਸਾਬ ਕਿਤਾਬ ਆ। ਤੇ ਚਲੋ ਠੀਕ ਆ, ਤੇ ਫਿਰ ਮਿਲਦੇ ਆ ਕਿਸੇ ਅਗਲੇ Vlog ਦੇ ਵਿੱਚ, ਕਿਉਂਕਿ ਥੱਕ ਬਹੁਤ ਜ਼ਿਆਦਾ ਹੋ ਗਿਆ ਆ ਤੇ ਬਹੁਤ ਜ਼ਿਆਦਾ ਘੁੰਮੇ ਆ ਅੱਜ ਸਮਾਨ ਦੇ ਪਿੱਛੇ।